ਪਿਆਰਾ ਹੈ ਜਿਹੜਾ ਕਿੰਨਾ ਪਰਵਾਹ ਹੰਗਾਲਾ ਇਹਨਾਂ ਦਾ ਪਿਆਰਾ ਹੈ ਇਹਨਾਂ ਜੀਨ ਵੀ ਦੇ ਸਕਦੇ ਅੱਜ ਸਰ ਅਸੀਂ ਇਹਨਾਂ ਦਾ ਤਹਿ ਦਿਲੋਂ ਔਰੇ ਆਏ ਤੇ ਧੰਨਵਾਦ ਦੀਆਂ ਇਹਨਾਂ ਨੇ ਬਹੁਤ ਮਿਹਨਤ ਨਾਲ ਕਰੀ ਇਸ ਮਕਾਮ ਤੱਕ ਪਹੁੰਚਣ ਵਾਸਤੇ ਇਹ ਅੱਗੇ ਵੀ ਸਾਨੂੰ ਸਹਾਇਕ ਦੰਦੇ ਰਹੇ ਸੀਗੇ ਅੱਗੇ ਵੀ ਸਾਨੂੰ ਸਹਾਇਕ ਦੰਦੇ ਰਹਿਣਗੇ ਨਹੀਂ ਕਰੂ ਬਾਤ ਕਰਦੇ ਫੋਟੋ ਆਰਦੇ ਰ ਮੈਨੂੰ ਉਹ ਸਨਮਾਨਿਤ ਕਰ ਰਹੇ ਹਨ ਮੈਨਾਂ ਦਾ ਦਿলোਧਨਵਾਦੀ ਹੈ ਕਿਵੇਂ ਮੇਰ ਮੁਰਦਾ ਇਹਨਾਂ ਨੇ ਬਣਾਇਆ ਮੈਂ ਥੋੜਾ ਬਣਾਇਆ ਲੋਕੀ ਦਾ ਪਿਆਸੇ ਨਾਲ ਬਣੇ ਮੈਂ ਫਰੀਦ ਮੇਰ ਬਣਿਆ ਹਾਂ ਜੀ ਸਰਦੀਪ ਬੌਲਿੰਗ ਨੂੰ ਸ਼ਹਿਰ ਵਾਸੀਆਂ ਨੂੰ ਜਿਨ੍ਹਾਂ ਦੇ ਕਾਰਪੋਰੇਸ਼ਨ ਦੇ ਬਕਾਇਆ ਰਹਿੰਦਾ ਹੈਗਾ ਇਹਨਾਂ ਕੋਲ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਹੈਗੀਆਂ ਉਹਨਾਂ ਨੂੰ ਬੇਨਤੀ ਹੈ ਵੀ ਕਾਰਪੋਰੇਸ਼ਨ ਦੇ ਜਿਹੜਾ ਕਿਰਾਇਆ ਬੰਦਾ ਹੈ ਉਹ ਕਿਰਾਇਆ ਟਾਈਮ ਟੂ ਟਾਈਮ ਜੋ ਰੇੜੀਆਂ ਵਾਲੇ ਜਿਹੜੇ ਬੈਂਡਿੰਗ ਵਾਲੇ ਹੈਗੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਬਜਾਏ ਤੁਸੀਂ ਤੰਗ ਹੋ ਬਾਅਦ ਕਿਉਂਕਿ ਇਨਸਪੈਕਟਰ ਲ lobby ਜਾਂ ਕੋਈ ਬਲੈਕਮੈਲਰ ਤੁਹਾਨੂੰ ਤੰਗ ਕਰੇ ਮੈਂ ਨਹੀਂ ਜਾਂਦਾ ਕੋਈ ਤੁਹਾਨੂੰ ਤੰਗ ਕਰੇ ਪਬਲਿਕ ਪਤਾ ਕੀ ਕਰਦੀ ਹੈ ਪਬਲਿਕ ਦੇ ਆਪਣੇ ਕਾਗਜ਼ ਕਈ ਵਾਰੀ ਪੂਰੇ ਨਹੀਂ ਹੁੰਦੇ ਅਫਸਰਾਂ ਦੇ ਦੋਸ਼ ਲਾਣੇ ਉਹ ਵੀ ਮੰਨੇ ਸੋਣਾ ਨਹੀਂ ਹੈਗਾ ਇਹ ਅਫਸਰ ਦੀ ਗਲਤੀ ਹੈ ਅਫਸਰਾਂ ਨੂੰ ਟੋਕਾਂਗੇ ਇਹ ਪਬਲਿਕ ਦੀ ਗਲਤੀ ਹੈ ਪਬਲਿਕ ਨੂੰ ਆਪਣੀ ਫਾਰਮੈਟੀ ਪੂਰੀ ਕਰਨੀ ਚਾਹੀਦੀ ਹੈ ਤੇ ਬਲੈਕਮੈਲਰਾਂ ਤੋਂ ਬਚਣਾ ਚਾਹੀਦਾ ਹੈ ਜੇ ਕੋਈ ਬਲੈਕ ਮੈਨਰ ਤੁਹਾਨੂੰ 당 ਕਰਦਾ ਤਾਂ ਮੇਰੇ ਨਾਲ ਡਾਇਰੈਕਟ ਤੁਸੀਂ 1 ਟੂ 1 ਮੀਟਿੰਗ ਕਰ ਸਕਦੇ ਹੋਰੀਆਂ ਮੀਟੀਆਂ ਜਾਂਦੀਆਂ ਲੋਕਾਂ ਦਾ ਪਿਆਰ ਹੈ ਜਿਹੜਾ ਇੰਨਾ ਪਰਵਾਹ ਹੰਗਾਰਾ ਜਿਹੜਾ ਇਹਨਾਂ ਦਾ ਪਿਆਰ ਹੈ ਇਹਨਾਂ ਦੀ ਜਿੰਨੀ ਦੇ ਸਕਦੇ ਅੱਜ ਪਹਿਲਾਂ ਪਹਿਲਾਂ ਕਾਉਂਸਲਰ ਵੀ ਆਏ ਲੋਕਾਂ ਨੇ ਪਿਆਰ ਕਰਕੇ ਫਿਰ ਸਾਰੇ ਸ਼ਹਿਰ ਨੇ ਮੇਰ ਬਣਾਤਾ ਫਿਰ ਐਮਐਲਏ ਵੀ ਬਣਾਉਂਦਾ ਜਿੰਦਾਬਾਦ ਉਧਰ ਸਿੰਘੋ ਗਿਆ ਜਿੰਦਾਬਾਦ ਅੱਜ ਸ਼੍ਰੀ ਚੰਦਰ ਮਾਨ ਨੀਚੇ ਕਰ ਲੈ ਯਾਰ ਇਹਨਾਂ ਦੇ ਸਭ ਕੇ ਨੀਚੇ ਕਰੇਗਾ ਮਾਈਕ ਜਿੰਦਾਬਾਦ ਆਈਟੀ ਨੀਚੇ ਕਰ ਰਿਹਾ ਬਾਜ਼ਾਰ ਆ ਰਿਹਾ ਨਿਕਲੋ ਬਾਤ ਕਰ ਰਹੇ ਨੇ ਫੋਟੋ ਖੜਦੇ ਰ ਮੇਨੋੜੇ ਸਨਮਾਨਿਤ ਕਰ ਰਹੇ ਹਨ ਮੇਨਾਰਾ ਦਿਲੋਤਨਵਾਦੀਆਂ ਉਕੇ ਮੇਰ ਮੋਰ ਦਾ ਇਹਨਾਂ ਨੇ ਬਣਾਇਆ ਮੈਂ ਥੋੜਾ ਬਣਾਇਆ ਲੋਕੀ ਦਾ ਪੈਸੇ ਨਾਲ ਬਣੇ ਮੈਂ ਫ੍ਰੀਜ ਮੇਰ ਬਣਿਆ ਮੈਂ ਹਾਂਜੀ ਬੜੀ ਮਿਹਨਤ ਹੈ ਜੀ ਤੁਹਾਡੀ ਮਿਹਨਤ ਹੈ ਉਕੇ ਜੀ ਵਿਕਾਸ ਦੇ ਕਿਹੜੇ ਕਾਰਜ ਰਹਿਣਗੇ ਤੁਹਾਡੇ ਪਟਿਆਲ ਦੇ ਨਿਕਲ ਅੱਜ ਜਿਹੜੀ ਅੱਜ ਜਿਹੜੀ ਮੀਟਿੰਗ ਹੋਈ ਐ ਮੇਰੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਤਾਂ ਪਹਿਲਾ ਪੇਚ ਵਰਕ ਦਾ ਕੰਮ ਹੈ ਇੱਕ ਲਾਈਟਾਂ ਦਾ ਕੰਮ ਹੈ ਸਟਰੀਟ ਲਾਈਟ ਜਿਹੜੀ 3-3 4-4 ਘੰਟੇ ਫालतू ਜਗਦੀ ਰਹਿੰਦੀ ਹੈ ਜੱਗਦੇ ਜਗਦੀ ਨਹੀਂ ਹੈਗੀ ਉਹਨਾਂ ਦੀ ਪ੍ਰਾਇੋਰਟੀ ਹੈ ਹੋਰ ਜਿਹੜੇ ਜਿਹੜੇ ਪਾਰਕਾਂ ਦਾ ਪ੍ਰੋਗਰਾਮ ਹੈਗਾ ਪਾਰਕਾਂ ਦੇ ਵਿੱਚ ਕੋਈ ਵੇਸੀ ਵੀ ਹੈ ਕੋਈ ਲਵਾਵੇ ਪਏ ਹੈ ਕੋਈ ਮਲਵੇ ਪਏ ਹਨ ਉਹਨਾਂ ਦੇ ਵਾਸਤੇ ਅੱਜ ਭਗਵਾਨੀ ਦੇ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਅੱਜ ਉਸ ਤੋਂ ਇਲਾਵਾ ਜਿਹੜਾ ਹੈਗਾ ਡਾਕਟਰ ਟੀਮ ਨਾਲ ਸੈਂٹری ਇੰਸਪੈਕਟਰ ਨਾਲ ਕਿਉਂਕਿ ਕੂੜੇ ਦੇ ਟੀਰ ਕਈ ਜਗ੍ਹਾ ਤੇ ਐ ਵੀ ਮਹੀਨਾ ਮਹੀਨਾ 2-2 ਦਿਨ ਦਿਨ ਮਿੰਨੇ ਹੋ ਗਏ ਉਹ ਪਏ ਹੈਗਾ ਕੋਈ ਧਿਆਨ ਨਹੀਂ ਕਰ ਰਿਹਾ ਉਹਦੇ ਵਾਸਤੇ ਅੱਜ ਸਟ੍ਰਿਕਟਲੀ ਨੋਟਿਸ ਕਰਿਆ ਵੀ 2-4 ਦਿਨ ਦੇ ਵਿੱਚ ਜਿਹੜੇ ਕੰਮ ਹੈਗੇ ਮੱਲੇਵਾ ਜੀ ਇੱਕ-ਇੱਕ ਵਾਰਡ ਕਰਕੇ ਸਾਰੇ ਕੰਮ ਸ਼ੁਰੂ ਹੋਣਗੇ ਔਰ ਮੈਂ ਆਪ ਇਸ ਦੇ ਦੌਰੇ ਤੇ ਰੰਗ ਆ। ਜੀ ਸਾਹਿਬ ਲਗਾਤਾਰ ਪਟਿਆਲਾ ਦੇ ਵਿੱਚ ਸੀਵਰੇਜ ਦੀ ਤੇ ਸਟੀਲ ਲੈਟ ਦੀ ਤੁਸੀਂ ਗੱਲ ਕਰਿਓ ਬੜੀ ਸਮੱਸਿਆਵਾਂ ਆ ਰਹੀਆਂ। ਕੀ ਬਾਜ਼ਾਰਾਂ 'ਚ ਕਈ ਇਲਾਕੇ 'ਚ ਸਟੀਲ ਲੈਟਾਂ ਦੇ ਚਿਹਰੇ 6-7 ਸੱਤ ਮਹੀਨੇ ਤੋਂ ਉੱਪਰ ਹੋ ਗਈ ਜੀ। ਅੱ빠 ਜੀ ਵੈਸ ਤਾਂ ਮੇਰੇ ਖਿਆਲ ਕਾਂਗਰਸੀ ਸਰਕਾਰ ਤੋਂ ਬਾਅਦ 1.5 ਸਾਲ ਦਾ ਸਰਕਾਰ ਖਤਮ ਹੋਈ ਨੂੰ ਹੋ ਗਿਆ। ਹਾਂਜੀ। ਕਿਉਂਕਿ ਕਾਰਪੋਰੇਸ਼ਨ 'ਚ ਕੋਈ ਮਾਈ ਬਾਪ ਹੀ ਨਹੀਂ ਸੀਗਾ। ਬਿਲਕੁਲ ਬੰਦਾ ਹੀ ਨਹੀਂ ਸੀਗਾ। ਹੁਣ ਅਸੀਂ ਬੈਠੇ ਆ 3-4 ਦਿਨ ਹੋਇਆ। ਅੱਜ ਤੋਂ ਕੰਮ ਸ਼ੁਰੂ ਕਰਤਾ। ਅਗਲੇ ਹਫ਼ਤੇ 'ਚ ਮੈਸੇਜ ਵਧੀਆ ਆਊਗਾ। ਇਹ ਮੈਸੇਜ ਵਧੀਆ ਨਹੀਂ ਆਊਗਾ ਫਿਰ ਤੁਸੀਂ ਮੇਰੇ ਦਵਾਲੇ ਹੋਣ ਨੂੰ ਤਿਆਰ ਰਹੀਓ ਕੋਈ ਦਿੱਕਤ ਨਹੀਂ ਤੁਹਾਡੇ ਦਵਾਲੇ ਆ ਤੁਸੀਂ ਸਾਨੂੰ ਬੁਲਾ ਕੇ ਦੱਸਿਆ ਕਿ ਵੀ ਕਰਿਆ ਕਰੋ ਜੀ ਇਹ ਪ੍ਰੋਗਰਾਮ ਕੰਮ ਕਰਦਾ ਕਿਉਂਕਿ ਪਟਿਆਲਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ ਪਟਿਆਲਾ ਵਾਸੀਆਂ ਨੂੰ ਜਿੰਦੇ ਪਟਿਆਲਾ ਵਾਸੀਆਂ ਦਾ ਵੀ ਸਾਥ ਚਾਹੀਦਾ ਕਿਉਂਕਿ ਜਿਹੜਾ ਕੋਰਾ ਹੈਗਾ ਸੁੱਕਾ ਗਿਲਾ ਜਿਹੜਾ ਹੈਗਾ ਉਹਨੂੰ ਲੈਦਾ ਕਰੋ ਪਲਾਸਟਿਕ ਦੇ ਜਿਹੜੇ ਲਫਾਵੇ ਯੂਜ਼ ਨਾ ਕਰੋ ਕਿਹੜੀ ਚੀਜ਼ ਕਿਉਂਕਿ ਸ਼ਹਿਰ ਵਾਸੀਆਂ ਤੋਂ ਬਿਨਾਂ ਕੰਮ ਨਹੀਂ ਚੱਲਣਾ ਹੈ ਕਈ ਡਿਊਟੀਆਂ ਸ਼ਹਿਰ ਵਾਸੀਆਂ ਦੀਆਂ ਹੈਗੀਆਂ ਸ਼ਹਿਰ ਵਾਸੀਆਂ ਦੇ ਸਾਥ ਦੀ ਜ਼ਰੂਰਤ ਹੈ ਉਹਨਾਂ ਦਾ ਸਾਥ ਜ਼ ਜੋ ਕਾਰਪੋਰੇਸ਼ਨ ਦੀ ਡਿਊਟੀ ਹੈ ਕਾਰਪੋਰੇਸ਼ਨ ਆਪਣੀ ਡਿਊਟੀ ਪੂਰੀ ਕਰੇਗੀ ਜੋ ਸ਼ਹਿਰ ਵਾਸੀਆਂ ਦੀ ਡਿਊਟੀ ਪੂਰੀ ਡਿਊਟੀ ਕਰਨੀ ਹੈ ਉਹ ਵੀ ਪੂਰੀ ਕਰਨ ਉਹ ਵੀ ਸਾਡਾ ਸਾਥ ਦੇਣ ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਆਪਾਂ ਰਲ ਕੇ ਹੀ ਕੰਮ ਕਰਨਾ ਸ਼੍ਰੀ ਗੁੰਦਨ ਗੋਗਿਆ ਜਿੰਦਾਬਾਦ ਗੁੰਦਨ ਗੋਗਿਆ ਜਿੰਦਾਬਾਦ ਕਾਦਰੀ ਕਾਰਬਜ਼ਾਰ ਐਸੋਸੀਏਸ਼ਨ ਵੀ ਪਿੰਜੇ ਚ ਮੀਟਿੰਗ ਕਰਾਈ ਗਿਆ ਗੋਗਿਆ ਸਾਹਿਬ ਦੀ ਕੀ ਕਹਿਣਾ ਚਾਹਦੇ ਹਾਂ ਹਾਂ ਜੀ ਸਰ ਅਸੀਂ ਇਹਨਾਂ ਦਾ ਤਹਿ ਦਿਲੋਂ ਔਰੇ ਆਏ ਤੇ ਧੰਨਵਾਦ ਦੀਆਂ ਇਹਨਾਂ ਦੇ ਬਹੁਤ ਮਿਹਨਤ ਨਾਲ ਕਰੀ ਇਸ ਮਕਾਮ ਤੱਕ ਪਹੁੰਚਣ ਵਾਸਤੇ ਇਹ ਅੱਗੇ ਵੀ ਸਾਨੂੰ ਸਹਿਯੋਗ ਦਿੰਦੇ ਰਹੇ ਸੀਗੇ ਅੱਗੇ ਵੀ ਸਾਨੂੰ ਸਹਿਯੋਗ ਦਿੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੇਨਤੀ ਹੋਰ ਹੈ ਮੇਰੀ ਸ਼ਹਿਰ ਦੀ ਪਬਲਿਕ ਨੂੰ ਸ਼ਹਿਰ ਵਾਸੀਆਂ ਨੂੰ ਜਿਨ੍ਹਾਂ ਦੇ ਕਾਰਪੋਰੇਸ਼ਨ ਦੇ ਬਕਾਇਆ ਰਹਿੰਦਾ ਹੈਗਾ ਕਈਆਂ ਕੋਲ ਕਾਰਪੋਰੇਸ਼ਨ ਦੀਆਂ ਜਿਗਾਵਾਂ ਹੈਗੀਆਂ ਉਹਨਾਂ ਨੂੰ ਬੇਨਤੀ ਹੈ ਵੀ ਕਾਰਪੋਰੇਸ਼ਨ ਦੇ ਜਿਹੜਾ ਕਿਰਾਇਆ ਬੰਦਾ ਉਹ ਕਿਰਾਇਆ ਟਾਈਮ ਟੂ ਟਾਈਮ ਦਿਓ ਬਿਲਡਿੰਗਾਂ ਵਾਲੇ ਜਿਹੜੇ ਬੈਂਡਿੰਗ ਵਾਲੇ ਹੈਗੇ ਉਹਨਾਂ ਨੂੰ ਵੀ ਬੇਨਤੀ ਹੈ ਕਿ بجائے ਤੁਸੀਂ ਤੰਗ ਹੋਵੋ ਬਾਅਦ ਕਿਉਂਕਿ ਇਨਸਪੈਕਟਰ ਲੋਬੀ ਜਾਂ ਕੋਈ ਬਲੈਕਮੈਲਰ ਤੁਹਾਨੂੰ ਤੰਗ ਕਰੇ ਮੈਂ ਨਹੀਂ ਜਾਣਦਾ ਕੋਈ ਤੁਹਾਨੂੰ ਤੰਗ ਕਰੇ ਇਸ ਕਰਕੇ ਤੁਹਾਡਾ ਆਪਣਾ ਫਰਜ ਬੰਦਾ ਹੈ ਜਿਹੜਾ ਬਕਾਇਦਾ ਸੀ ਆਪਨੇ ਆਪ ਟਾਈਮ ਟੂ ਟਾਈਮ ਜਮਾ ਕਰਾਈ ਦਿਓ ਔਰ ਜਿਹੜੀਆਂ ਬਿਲਡਿੰਗਾਂ ਬਣ ਰਹੀਆਂ ਇਸੇ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਅੱਜ ਮੈਂ ਬਿਲਡਿੰਗ ਬਣਾਉਣ ਨਾਲ ਮੀਟਿੰਗ ਕਰੀ ਹੈਗੀ ਵੀ 40 ਦਿਨ ਦਾ ਟਾਈਮ ਬਾਉਂਡ ਹੈ 40 ਦਿਨ ਦੇ ਵਿੱਚ ਕੋਈ ਤੁਹਾਨੂੰ ਆਬਜੈਕਸ਼ਨ ਨਹੀਂ ਅਗਰ ਤੈਅ ਹੁੰਦਾ ਹੈ ਤਾਂ ਉਹਨੂੰ 40 ਦਿਨ ਬਾਅਦ ਨਹੀਂ ਦੱਸਾਂ ਇਹ ਤੁਹਾਡੇ ਕੋਲ ਆਬਜੈਕਸ਼ਨ ਹੈ ਉਹਨੂੰ ਨਾਲ ਦੀ ਨਾਲ ਫੋਨ ਕਰੋ ਵੀ ਤੇਰੇ ਡਾਕੂਮੈਂਟਸ ਰਹਿ ਗਏ ਪਬਲਿਕ ਪਤਾ ਕੀ ਕਰਦੀ ਹੈ ਪਬਲਿਕ ਦੇ ਆਪਣੇ ਕਾਗਜ਼ ਕਈ ਵਾਰੀ ਪੂਰੇ ਨਹੀਂ ਹੁੰਦੇ ਅਫਸਰਾਂ ਦੇ ਦੋਸਤਾਂ ਨੇ ਉਹ ਵੀ ਮੈਨੂੰ ਸੁਣਨਾ ਨਹੀਂ ਹੈਗਾ ਇਹ ਅਫਸਰ ਦੀ ਗਲਤੀ ਹੈ ਅਫਸਰਾਂ ਨੂੰ ਰੋਕਾਂਗੇ ਇਹ ਪਬਲਿਕ ਦੀ ਗਲਤੀ ਹੈ ਪਬਲਿਕ ਨੂੰ ਆਪਣੀ ਫਾਰਮੈਟੀ ਪੂਰੀ ਕਰਨੀ ਚਾਹੀਦੀ ਹੈ ਤੇ ਬਲੈਕਮੇਲਰਾਂ ਤੋਂ ਬਚਣਾ ਚਾਹੀਦਾ ਹੈ ਜੇ ਕੋਈ ਬਲੈਕਮੇਲਰ ਤੁਹਾਨੂੰ 당 ਕਰਦਾ ਤਾਂ ਮੇਰੇ ਨਾਲ ਡਾਇਰੈਕਟ ਤੁਸੀਂ 1 ਟੂ 1 ਮੀਟਿੰਗ ਕਰ ਸਕਦੇ ਹੋ ਤੁਗਿਆ ਸਭ ਬਿਲਡਿੰਗਾਂ ਦੀ ਬੜੀ ਚਰਚਾਾਂ ਵਿੱਚ ਚੱਲੀ ਆ ਪਟਿਆਲੇ ਇੱਥੇ ਤੁਸੀਂ ਬਿਲਡਿੰਗ ਦੀ ਗੱਲ ਕਰ ਲਈ ਕਹਿੰਦੇ ਨੇ ਜੈਜੀ ਬਿਲਡਿੰਗ ਬਹੁਤ ਬਣ ਗਈ ਹੈ ਜੀ ਸ਼ਟਰ ਲੱਗੇ ਇਹ ਈ ਚੀਜ਼ ਹੈ ਉਹਦਾ ਕੁਝ ਨਹੀਂ ਹੈ ਨਜਾਇਜ਼ ਜੈਜਾ ਦੀ ਕੋਈ ਅਸੀਂ ਗੱਲ ਨਹੀਂ ਕਿਉਂਕਿ ਸਿਸਟਮ ਹੈ ਅਸੀਂ ਤਾਂ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਸਾਡੀ ਕਾਰਪੋਰੇਸ਼ਨ ਬਣੀ ਹੈ ਆਮ ਆਦੀ ਪਾਰਟੀ ਦੀ ਕਾਰਪੋਰੇਸ਼ਨ ਬਣੀ ਹੈ ਆਮ ਆਦੀ ਪਾਰਟੀ ਦੀ ਨੀਤ ਔਰ ਨਿਰਧਾਰਨ ਹੈ ਅਸੀਂ ਲੋਕਾਂ ਨੇ ਕੰਮ ਕਰਨ ਵਾਸਤੇ ਹੈ ਲੋਕਾਂ ਨੇ ਸਾਨੂੰ ਚੁਣਿਆ ਔਰ ਜਿਹੜਾ ਕੋਲੋ ਕੌਂਸਲਰਾਂ ਦੀ ਜਿਹੜੀ ਡਿਊਟੀ ਹੁੰਦੀ ਹੈ ਨਾ ਪਬਲਿਕ ਸਰਵੈਂਟ ਹੁੰਦਾ ਲੋਕਾਂ ਦੀ ਜਿਹੜਾ ਕਾਉਂਸਲਰ ਹੈ ਉਹ ਪਬਲਿਕ ਸਰਵੈਂਟ ਹੈ ਕਿਉਂਕਿ ਇੱਕ ਤਾਂ ਅਸੀਂ ਸੇਵਾ ਕਰਾਂਗੇ ਇੱਕ ਨਾਲੇ ਸਾਨੂੰ ਤਨਖਾਹ ਵੀ ਮਿਲਣੀ ਹੈਗੀ ਤੇ ਇਸ ਕਰਕੇ ਕਾਉਂਸਲਰ ਨੂੰ ਆਪਣੇ ਲੋਕੀ ਸਮਝਦੇ ਨਹੀਂ ਐ ਐਕਚੁਅਲੀ ਕਾਉਂਸਲਰ ਤੁਹਾਡਾ ਨੌਕਰ ਹੈ ਔਰ ਉਹਨੂੰ ਚਾਹੀਦਾ ਔਰ ਪਬਲਿਕ ਦੇ ਵਿੱਚ ਵਿੱਚਰੇ ਉਹ ਪਬਲਿਕ ਦੇ ਜਿਹੜੇ ਕੰਮ ਹੈ ਪੈਲ ਦੇ ਆਧਾਰ ਤੇ ਕਰਾਵੇ ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਮੇਰੀ ਟੀਮ ਔਰ ਮੈਂ ਅਸੀਂ ਪਬਲਿਕ ਦੇ ਹਿੱਤਾਂ ਦੇ ਵਿੱਚ ਪਬਲਿਕ ਦੇ ਹੱਕ ਦੇ ਵਿੱਚ ਖੜੇ ਹਾਂ ਜਿਹੜੇ ਵੀ ਕੰਮ ਹੈਗੇ ਪਹਿਲ ਦੇ ਹੱਥੇ ਕਰਾਉਣੇ ਹੋ ਗਿਆ ਸਾਬ ਅੱਜ ਮਾਨਸਾ ਪਟਿਆਲਾ ਵਿਖੇ ਕੋਈ ਵਿਸ਼ੇਸ਼ ਗੱਲਬਾਤ ਹੋਈ ਤੁਹਾਡੇ ਨਾਲ ਕਿੱਥਾ ਚੱਲ ਰਹੀ ਸੀ ਉਹ ਇਹ ਗੱਲਬਾਤ ਸੀ ਚਰਚਾ ਸੀ ਆ ਵੀ ਹੋ ਗਿਆ ਤੁਸੀਂ ਕੰਮ ਕਰੋ ਲੋਕਾਂ ਦੇ ਵਿੱਚ ਲੋ ਮੈਂ ਕਿਹਾ ਕਹਿੰਦੇ ਤੁਹਾਡਾ ਆਪਣੀ ਰੈਪਿਟੇਸ਼ਨ ਬਹੁਤ ਵਧੀਆ ਹੈਗੀ ਵੀ ਲੋਕਾਂ ਦੇ ਵਿੱਚ ਲੋ ਮੈਂ ਕਿਹਾ ਸਰ ਤੁਹਾਡਾ ਹੁਕਮ ਚਾਹੀਦਾ ਵੈਸੇ ਤਾਂ ਸੀ ਪਬਲਿਕ ਪਹਿਲਾਂ ਹੀ ਆਲਰੇਡੀ ਸੀ ਹੈ ਕਾਂਗਰਸ ਸਰਕਾਰ ਚ ਵੀ ਸੀਗੇ ਅਕਾਲੀ ਦਲ ਸਰਕਾਰ ਚ ਵੀ ਸੀਗੇ ਲੋਕਾਂ ਨੇ ਸਰਕਾਰਾਂ ਦੇਖੇ ਦੂਜੀਆਂ ਵੀ ਉਹਨੇ ਜੀ ਕੰਮ ਕਰਾਇਆ ਲੋਕਾਂ ਨੇ ਫਿਰ ਹੁਣ ਤਾਂ ਪਰਮਾਤਮਾ ਨੇ ਪਾਵਰ ਦਿੱਤੀ ਹੈ ਸਟੈਂਪਲ ਦਿੱਤੀ ਹੈ ਸਾ ਲੋਕਾਂ ਨੂੰ ਕੰਮ ਕਰਕੇ ਦਿਖਾਵਾਂਗੇ ਜੋ ਲੋਕਾਂ ਦਾ ਵਿਸ਼ਵਾਸ ਹੈ ਉਹ ਤੇ ਖਰੇ ਉਤਰਾਂਗੇ ਜੇ ਨਹੀਂ ਪੁੰਦਨ ਗੋ ਗਿਆ